ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? Just Enjoy ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ, ਤੇ ਉਮੀਦ ਕਰਦੀ ਤੁਸੀਂ ਸਾਰੇ ਇੰਜੋਏ ਕਰ ਰਹੇ ਹੋਵੋਗੇ। ਇੱਕ ਲਾਈਫ ਹੈ ਤੇ ਉਹਨੂੰ ਇੰਜੋਏ ਕਰਨਾ ਆਪਾਂ, ਠੀਕ ਹੈ, ਜਿਹਦੇ ਲਈ ਆਪਾਂ ਨੂੰ ਬਹੁਤ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਨਾ ਹੋਵੇ। ਇਸ ਤਰੀਕੇ ਨਾਲ ਆਪਾਂ ਐਸ਼ ਵਿਦਆਊਟ ਕੈਸ਼ ਕਰਾਂਗੇ, ਠੀਕ ਹੈ। ਤੇ ਬਹੁਤ ਸਾਰੀਆਂ ਤੁਹਾਨੂੰ ਵੀਡੀਓਜ਼ ਦਿੱਤੀਆਂ ਮੈਂ, ਤੇ ਉਹਦੇ ਵਿੱਚ ਬਹੁਤ ਸਾਰੇ ਤੁਹਾਡੇ ਫੀਡਬੈਕ ਮੈਨੂੰ ਪ੍ਰਾਪਤ ਹੋਈ ਹੈ ਨਾ। ਇੱਕ ਫੀਡਬੈਕ ਸੀਗਾ ਜਦੋਂ ਆਪਾਂ ਕਾਫੀ ਬਣਾਈ ਸੀਗੀ, ਨਾਲ ਦੀ ਨਾਲ ਤੁਸੀਂ ਕਾਫੀ ਬਣਾ ਕੇ ਦੱਸਿਆ। ਫਿਰ ਉਸ ਤੋਂ ਬਾਅਦ ਇੱਕ ਮੈਂ ਹੋਰ ਤੁਹਾਨੂੰ ਰੈਮੇਡੀ ਰੈਸਪੀ ਦਿੱਤੀ ਸੀਗੀ ਜਿਹਦੇ 'ਚ ਆਪਾਂ ਗੂੰਦ ਕਤੀਰਾ ਯੂਜ਼ ਕੀਤਾ ਸੀਗਾ, ਉਹਦੀ ਵੀ ਫੀਡਬੈਕ ਆਈ ਵੀ ਬਹੁਤ ਅੱਛਾ ਹੈ। ਇੱਕ ਤੁਹਾਨੂੰ ਮੈਂ ਦਿੱਤਾ ਸੀਗਾ ਦਹੀਂ ਦੇ ਵਿੱਚ ਪਾ ਕੇ ਉਹ ਫੇਸ਼ੀਅਲ ਕਮ ਫੇਸ ਪੈਕ ਸਾਰਾ ਕੁਛ ਹੈ ਨਾ, ਉਹਦੇ ਤਾਂ ਬਹੁਤ ਹੀ ਵਧੀਆ ਰਿਜ਼ਲਟ ਨੇ, ਬਹੁਤ ਸਾਰੇ ਫੀਡਬੈਕ ਨੇ ਮੇਰੇ ਕੋਲ। ਉਹਦਾ ਤਾਂ ਪਰਸਨਲੀ ਮੇਰੇ ਕੋਲ ਖੁਦ ਦੇ ਕੋਲੇ ਵੀ ਬਹੁਤ ਬਹੁਤ ਵਧੀਆ ਰਿਜ਼ਲਟ ਹੈ ਉਹਦਾ, ਤਾਂ ਉਹਨੂੰ ਤੁਸੀਂ ਕੰਟੀਨਿਊ ਰੱਖਣਾ ਹੈ, ਠੀਕ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਡਿਫਰੈਂਟ ਕਨਸੈਪਟ ਦੇ ਉੱਤੇ ਵੀਡੀਓ ਲੈ ਕੇ ਆਏ ਹਾਂ, how to wear dupatta, ਦੁਪੱਟਾ ਕਿਵੇਂ ਲਈਏ, ਹੈ ਨਾ। ਇੱਕ ਤਾਂ ਸਿੰਪਲ ਤਰੀਕਾ ਹੈ, ਦੁਪੱਟਾ ਆਪਾਂ ਜੇ ਤੁਸੀਂ ਪਿੰਨਾਂ ਨਹੀਂ ਲਾਉਣੀਆਂ ਤਾਂ ਤੁਸੀਂ ਜਿਵੇਂ ਵੀ ਦੁਪੱਟਾ ਲੈਂਦੇ ਹੋ ਸਿਰ ਤੇ, ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਤੁਸੀਂ ਪਿੰਨਾਂ ਨਹੀਂ ਲਾਉਣੀਆਂ ਚਾਹੁੰਦੇ ਤੇ ਪਰ ਇਹ ਵੀ ਹੈ ਕਿ ਦੁਪੱਟਾ ਟਿਕ ਜੇ, ਹੈ ਨਾ। ਇੱਕ ਤਾਂ ਫਿਰ ਉਹਨੂੰ ਲੇਸ ਜਾਂ ਕੁਛ ਗੋਟਾ ਲੱਗਿਆ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਕੀ ਹੈ, ਇੱਦਾਂ ਆਹ ਜਿਹੜੀ ਚੀਜ਼ ਹੈ ਨਾ, ਇਹਨੂੰ ਇਕੱਠਾ ਕਰਕੇ ਇੱਥੇ ਰੱਖੋ, ਇਹ ਇੱਦਾਂ ਪੂਰਾ ਆਹ ਜਿਹੜਾ ਪੱਲਾ ਹੈ ਇਹਨੂੰ ਖਿਲਾਰ ਕੇ ਨਾ ਕਰੋ, ਨਹੀਂ ਇਹ ਡਿੱਗੂਗਾ ਬਾਰ-ਬਾਰ। ਹੁਣ ਜੇ ਤੁਸੀਂ ਇਹਨੂੰ ਇੱਦਾਂ ਇਕੱਠਾ ਕਰਕੇ ਰੱਖੋਗੇ ਤਾਂ ਇਹ ਡਿੱਗੂਗਾ ਨਹੀਂ, ਕਿਉਂਕਿ ਇਹਦਾ weight ਇੱਕ ਜਗ੍ਹਾ ਤੇ ਇਕੱਠਾ ਹੋ ਗਿਆ, ਸਾਰਾ ਪ੍ਰੈਸ਼ਰ ਇਹਦਾ ਇੱਥੇ ਹੀ ਹੋਊਗਾ, ਸਾਰਾ ਇਹਦਾ weight ਦਾ ਜਿਹੜਾ ਪ੍ਰੈਸ਼ਰ ਹੈ ਉਹ ਤੁਹਾਡੇ ਇੱਥੇ ਹੋਊਗਾ, ਇਸ ਕਰਕੇ ਉਹ ਡਿੱਗੂਗਾ ਨਹੀਂ। ਜਿਹੜਾ ਆਹ ਸਾਈਡ ਹੈ ਇਹਨੂੰ ਵੀ ਇੱਦਾਂ ਆਪਾਂ ਜ਼ਿਆਦਾ ਸਾਰਾ ਇਕੱਠਾ ਕਰ ਲਾਂਗੇ, ਥੋੜ੍ਹਾ ਜਿਹਾ ਲਟਕਦਾ ਰੱਖਾਂਗੇ ਤਾਂ ਕਿਉਂਕਿ ਜ਼ਿਆਦਾ ਦੁਪੱਟਾ ਜਿਹੜਾ ਉਹ ਇਸ ਜਗ੍ਹਾ ਤੇ ਆ ਗਿਆ ਤੇ ਇਸ ਕਰਕੇ ਇਹ ਦੁਪੱਟਾ ਵਾਰ-ਵਾਰ ਡਿੱਗੂਗਾ ਨਹੀਂ ਤੁਹਾਡਾ, ਜੇ ਤੁਸੀਂ ਪਿੰਨਾਂ ਲਾਉਣ ਦੇ ਆਦੀ ਨਹੀਂ। ਜੇ ਤੁਸੀਂ ਐ ਚਾਹੁੰਦੇ ਹੋ ਕਿ ਇਹ ਸਟਾਈਲ ਮੈਨੂੰ ਠੀਕ ਹੈ ਬਟ ਮੈਂ ਸਿਕਿਉਰ ਵੀ ਕਰਨਾ ਇਹਨੂੰ, ਕਿਉਂਕਿ ਕਈ ਵਾਰੀ ਆਪਾਂ ਕਿਸੇ ਇਹੋ ਜਿਹੀ ਥਾਂ ਤੇ ਜਾਂਦੇ ਜਿੱਥੇ ਥੋੜ੍ਹਾ ਬਹੁਤਾ ਆਪਾਂ ਨੂੰ ਕੰਮ ਵੀ ਹੈਲਪ ਕਰਨੀ ਪੈਂਦੀ ਹੈ, ਫਿਰ ਉੱਥੇ ਔਖੇ ਹੋਣ ਨਾਲੋਂ ਫਿਰ ਇੱਕ ਪਿੰਨ ਤੁਸੀਂ ਇੱਥੇ ਲਗਾ ਲਓ ਤੇ ਇੱਕ ਇੱਥੇ ਲਾ ਲਓ, ਠੀਕ ਹੈ। ਬਹੁਤ ਜ਼ਿਆਦਾ ਟਾਈਟ ਕਰਨ ਦੀ ਜ਼ਰੂਰਤ ਨਹੀਂ ਪੈਣੀ, ਇੱਦਾਂ ਹੀ ਦੁਪੱਟਾ ਤੁਹਾਡਾ ਖੜ੍ਹਾ ਰਹਿਣਾ। ਵੈਸੇ ਹੀ ਪਿੰਨ ਦੀ ਤੋਂ ਬਗੈਰ ਵੀ ਇਹ ਸਟਾਈਲ ਜਿਹੜਾ ਉਹ ਆਰਾਮ ਨਾਲ ਖੜ੍ਹ ਜਾਂਦਾ ਤੁਹਾਡਾ, ਠੀਕ ਹੈ। ਲਓ ਜੀ, ਇੱਕ ਤਾਂ ਇਹ ਸਟਾਈਲ ਹੈ। ਦੂਜਾ ਤੁਸੀਂ ਗਲ 'ਚ ਪਾਉਣੀ ਹੈ ਦੁਪੱਟਾ ਤਾਂ ਸਿੰਪਲ ਤਰੀਕਾ ਹੈ ਕਿ ਜਿਵੇਂ ਵੀ ਆਪਾਂ ਲੈਂਦੇ ਹਾਂ ਉਸ ਤਰ੍ਹਾਂ ਆਪਾਂ ਨਾਰਮਲ ਜਿਵੇਂ ਆਪਣਾ ਤਰੀਕਾ ਹੁੰਦਾ ਲੈਣ ਦਾ, ਠੀਕ ਹੈ। ਤਾਂ ਇੱਕ ਇਹ ਤਰੀਕੇ ਦੇ ਨਾਲ ਤੁਸੀਂ ਜਿਹੜਾ ਹੈ ਲੈ ਲਿਆ ਦੁਪੱਟਾ ਤੇ ਉਹਨੂੰ ਪਿੰਨ ਅਪ ਕਰ ਲਿਆ, ਠੀਕ ਹੈ। ਇੱਕ ਇਹ ਤਰੀਕਾ ਹੋ ਗਿਆ। ਇੱਥੇ ਤੁਸੀਂ ਦੋ ਪਿੰਨਾਂ ਲਾਓ ਦੋਨੋਂ ਪਾਸੇ, ਜਿਵੇਂ ਤੁਸੀਂ ਨਾਰਮਲ ਦੁਪੱਟਾ ਲੈ ਲੈਂਦੇ ਹੋ ਉਸ ਤਰ੍ਹਾਂ, ਠੀਕ ਹੈ। ਇੱਕ ਤੁਸੀਂ ਪੰਜਾਬੀ ਫਿਲਮਾਂ ਦੇ ਵਿੱਚ ਜਾਂ ਜਿਹੜੀ ਸਿੰਗਰ ਨੇ ਹੈ ਨਾ, ਜਿਵੇਂ ਆਪਣੀ ਖੈਰਾ ਹੈਗੀ ਕੁੜੀ ਹੈ ਨਾ, ਤਾਂ ਉਹਨਾਂ ਦੇ ਜੇ ਤੁਸੀਂ ਦੁਪੱਟੇ ਦੇਖੋ ਸਟਾਈਲ, ਉਹ ਤੁਸੀਂ ਬਿਲਕੁਲ ਹੀ ਡਿਫਰੈਂਟ ਕਨਸੈਪਟ, ਮਤਲਬ ਤਰੀਕੇ ਦੇ ਨਾਲ ਵੀਅਰ ਕਰਦੇ ਦੁਪੱਟਾ, ਜਿਹੜਾ ਕਿ ਬਹੁਤ ਪਿਆਰਾ ਲੱਗਦਾ ਲਿੱਤਾ ਹੋਇਆ। ਮਤਲਬ ਤੁਹਾਨੂੰ ਜੇ ਤੁਹਾਡਾ ਦੁਪੱਟਾ ਛੋਟਾ ਹੈ, ਮਤਲਬ ਨਾਰਮਲੀ ਤੁਸੀਂ ਢਾਈ ਮੀਟਰ ਦਾ ਦੁਪੱਟਾ ਲੈਂਦੇ ਪਰ ਦੁਪੱਟਾ ਤੁਹਾਡਾ ਸਵਾ ਦੋ ਹੈ, ਤਾਂ ਤੁਸੀਂ ਉਹਨੂੰ ਇਸ ਤਰੀਕੇ ਨਾਲ ਲਓਗੇ ਕਿ ਬਹੁਤ ਹੀ ਜ਼ਿਆਦਾ ਸਮਾਰਟ ਦਿੱਖ ਵੀ ਆਊਗੀ ਤੁਹਾਡੀ। ਜੇ ਤੁਹਾਡਾ ਪੇਟ ਵਧਿਆ ਹੋਇਆ, ਪੇਟ ਵੀ ਲੁਕ ਜੂਗਾ। ਜੇ ਤੁਸੀਂ ਬਾਡੀ ਫਿਟ ਰੱਖੀ ਹੋਈ ਹੈ ਤਾਂ ਉਹ ਤੁਹਾਡੀ ਫਿਟਨੈਸ ਵੀ ਝਲਕੂਗੀ ਦੁਪੱਟੇ ਚੋਂ ਤੇ ਦੁਪੱਟਾ ਖਿਲਰਿਆ ਹੋਇਆ ਵੀ ਲੱਗੂਗਾ ਤੇ ਕੰਮ ਕਰਨ 'ਚ ਵੀ ਬਿਲਕੁਲ ਕੋਈ ਦਿੱਕਤ ਨਹੀਂ ਹੋਊਗੀ। ਚਾਹੇ ਤੁਸੀਂ ਆਫਿਸ ਵੀਅਰ ਕਰੋ, ਆਰਾਮ ਨਾਲ ਤੁਸੀਂ ਉਹਦਾ ਕੰਮ ਕਰੋਗੇ ਤੇ ਉਹਦੇ ਉਸ ਸਟਾਈਲ ਦੇ ਵਿੱਚ ਦੁਪੱਟਾ ਲੈਣ ਨਾਲ ਤੁਸੀਂ ਯੰਗ ਲੁੱਕ ਆਉਂਦੀ ਹੈ ਤੁਹਾਡੀ, ਤੁਸੀਂ ਜ਼ਿਆਦਾ ਸਮਾਰਟ ਤੇ ਯੰਗ ਲੱਗਦੇ ਹੋ। ਅੱਜ ਆਪਾਂ ਉਹ ਤਰੀਕੇ ਦੇ ਨਾਲ ਦੁਪੱਟਾ ਲੈਣਾ ਸਿੱਖਾਂਗੇ, ਠੀਕ ਹੈ। ਮੈਂ ਵੀ ਮੋਸਟਲੀ ਜਦ ਵੀ ਬਾਹਰ ਅੰਦਰ ਜਾਂਦੀ ਹਾਂ, ਨਾਰਮਲੀ ਚਲੋ ਸਕੂਲ 'ਚ ਵੀ, ਤੇ ਉਦੋਂ ਫਿਰ ਮੈਂ ਉਸੇ ਸਟਾਈਲ ਦੇ ਵਿੱਚ ਹੀ ਕਰਦੀ ਹਾਂ, ਕਿਉਂਕਿ ਜਦੋਂ ਤੁਸੀਂ ਜੌਬ ਕਰਦੇ ਹੋ ਨਾ ਤਾਂ ਤੁਹਾਡੇ ਲਈ ਇੱਕ, ਜੇ ਤੁਸੀਂ ਦੁਪੱਟਾ ਵੀਅਰ ਕਰਦੇ ਹੋ ਤਾਂ ਇਹ ਬਹੁਤ ਜ਼ਰੂਰੀ ਹੁੰਦਾ ਕਿ ਤੁਹਾਡਾ ਦੁਪੱਟਾ ਜਿਹੜਾ ਵਾਰ-ਵਾਰ ਇੱਧਰ ਉੱਧਰ ਨਾ ਡਿੱਗੇ, ਤਾਂ ਉਹ ਤੁਹਾਡੇ ਕੰਮ 'ਚ ਹਿੰਡਰੈਂਸ ਪੈਦਾ ਕਰਦਾ। ਇਸ ਕਰਕੇ ਜੇ ਅਸੀਂ ਜੌਬ 'ਤੇ ਹਾਂ ਤਾਂ ਫਿਰ ਟੱਕ ਕਰਨਾ ਦੁਪੱਟੇ ਨੂੰ ਬਹੁਤ ਜ਼ਰੂਰੀ ਹੁੰਦਾ। ਤਾਂ ਹੁਣ ਸਟਾਈਲ ਵੀ ਚਾਹੀਦਾ ਹੈ ਤੇ ਦੁਪੱਟਾ ਵੀ ਵੀਅਰ ਕਰਨਾ ਹੈ, ਤਾਂ ਦੋਵੇਂ ਚੀਜ਼ਾਂ ਕਰਨੀਆਂ, ਤਾਂ ਫਿਰ ਇਸ ਤਰੀਕੇ ਨਾਲ ਕਰਾਂਗੇ ਆਪਾਂ, ਠੀਕ ਹੈ। ਦੋ ਪਿੰਨਾਂ ਚਾਹੀਦੀਆਂ ਸਾਨੂੰ, ਜ਼ਿਆਦਾ ਨਹੀਂ। ਤੇ ਉਹਦੇ ਵਿੱਚ ਕੀ ਹੈ, ਜੇ ਤੁਸੀਂ ਪਤਲੇ ਹੋ ਤਾਂ ਵੀ ਬਹੁਤ ਸਮਾਰਟ ਲੱਗਦੇ ਹੋ ਤੇ ਜੇ ਤੁਸੀਂ ਭਾਰੇ ਹੋ ਤਾਂ ਵੀ ਬਹੁਤ ਸਮਾਰਟ ਲੱਗਦੇ ਹੋ। ਕੁਝ ਨਹੀਂ ਕਰਨਾ, ਦੁਪੱਟੇ ਨੂੰ ਆਪਾਂ ਇਦਾਂ ਪਲੇਟਸ ਬਣਾ ਲੈਣੀ ਹੈ, ਜਿਵੇਂ ਆਪਾਂ ਸਾੜੀ ਪਲੇਟਸ ਨਹੀਂ ਬਣਾਉਂਦੇ ਇਦਾਂ, ਠੀਕ ਹੈ। ਇਦਾਂ ਆਪਾਂ ਪਲੇਟਸ ਬਣਾ ਲੈਣੀਆਂ ਇਹਦੀਆਂ। ਤੇ ਜਿੰਨਾ ਤੁਸੀਂ ਇੱਧਰ ਲੜ ਛੱਡਣਾ ਓਨਾ ਕੁ ਲਾ ਲਿਆ, ਠੀਕ ਹੈ। ਤੇ ਫਿਰ ਇਹਨੂੰ ਆਪਾਂ ਥੋੜਾ ਜਿਹਾ ਹੋਰ ਸੈੱਟ ਕਰਾਂਗੇ। ਜੇ ਤੁਹਾਡੇ ਕੋਲ ਜਿਹੜਾ ਦੁਪੱਟਾ ਹੈ ਉਹ ਮੇਰੇ ਵਾਂਗੂ ਗੋਟੇ ਗੁੱਟੇ ਵਾਲਾ ਹੈ ਤਾਂ ਤੁਸੀਂ ਉਹਦਾ ਜੇ ਮਤਲਬ ਦੋਨੋਂ ਗੋਟੇ ਇਸ ਤਰੀਕੇ ਨਾਲ ਸੈੱਟ ਕਰ ਲੈਣੇ ਹੈ, ਦੋਨੋਂ ਲੜ, ਠੀਕ ਹੈ। ਜਾਂ ਮਤਲਬ ਉਹਦੀ ਜਿਹੜਾ ਲਾਸਟ ਜਿਹੜਾ ਤੁਸੀਂ ਵਲ ਪਾਇਆ ਉਹ ਤੁਹਾਡਾ ਇੱਥੇ ਆਉਣਾ, ਇਹ ਉੱਪਰਲੇ ਪਾਸੇ ਆਉਣਾ ਚਾਹੀਦਾ, ਇੱਦਾਂ ਫੋਲਡ ਕਰਕੇ ਤੁਸੀਂ ਉਹਨੂੰ ਇੱਦਾਂ ਕਰ ਲੈਣਾ, ਠੀਕ ਹੈ। ਜੇ ਥੋੜਾ ਵਰਕ ਵਾਲਾ ਦੁਪੱਟਾ ਹੈ ਜਾਂ ਤੁਸੀਂ ਪਾਰਟੀ ਤੇ ਮਤਲਬ ਦੁਪੱਟਾ ਲਿੱਤਾ ਹੈ ਜਾਂ ਤੁਸੀਂ ਮਤਲਬ ਰੂਟੀਨ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦਾ ਕੋਈ ਦੁਪੱਟਾ ਲਿੱਤਾ, ਜਿਵੇਂ ਮੈਂ ਅੱਜ ਲਿੱਤਾ ਹੋਇਆ, ਠੀਕ ਹੈ, ਤਾਂ ਤੁਸੀਂ ਉਹਨੂੰ ਇਸ ਤਰ੍ਹਾਂ ਇੱਦਾਂ, ਠੀਕ ਹੈ। ਤੇ ਇੱਥੇ ਆਪਾਂ ਪਿੰਨ ਲਾ ਲੈਂਦੇ ਹਾਂ। ਜਿੰਨੀ ਤੁਸੀਂ ਲੈਂਥ ਦੇਣੀ ਹੈ ਪਿਛਲੇ ਪਾਸੇ ਓਨੀ ਤੁਸੀਂ ਲੈਂਥ ਛੱਡ ਦਿਓ ਦੁਪੱਟੇ ਦੀ। ਲਓ, ਕਾਫੀ ਕਾਫੀ ਹੈ। ਤੇ ਹੁਣ ਮੈਂ ਤੁਹਾਨੂੰ ਇਹਦੇ ਨੂੰ ਆਪਾਂ ਪਿੰਨ ਅਪ ਕਰ ਦਿੰਦੇ ਹਾਂ। ਇਹਨੂੰ ਇੱਥੋਂ ਮੋਢੇ ਤੋਂ ਨਹੀਂ ਲਟਕਣਾ ਚਾਹੀਦਾ ਜ਼ਿਆਦਾ, ਬਸ ਇਹ ਇਸ ਤਰੀਕੇ ਨਾਲ ਹੀ ਲੈਣਾ ਆਪਾਂ ਕਿ ਮੋਢੇ ਤੋਂ ਲਟਕੇ ਨਾ ਇਹ, ਠੀਕ ਹੈ। ਮੋਢਾ ਹੀ ਕਵਰ ਕਰਨਾ ਹੈ ਪੂਰਾ। ਤੇ ਇਦਾਂ ਆਪਾਂ ਪਿੰਨ ਲਾ ਲੈਣੀ ਹੈ। ਪਿੰਨ ਥੋੜੀ ਜੀ ਜਿਹੜੀ ਆਪਣੀ ਸੀਨ ਹੁੰਦੀ ਹੈ ਉਸ ਤੋਂ ਥੋੜੀ ਜਿਹੀ ਪਿੱਛੇ ਲਾਉਣੀ ਹੈ ਤੇ ਇਸ ਤਰੀਕੇ ਨਾਲ ਲਾਉਣੀ ਹੈ ਕਿ ਉਤਲੇ ਪਾਸਿਓਂ ਦੋਨੋਂ ਗੋਟਿਆਂ ਦੇ ਵਿੱਚੋਂ ਦੀ ਨਿਕਲ ਜੇ।
ਲਓ ਜੀ, ਠੀਕ ਹੈ, ਦੋਨੋਂ ਗੋਟੇ ਆਪਣੇ ਫਿੱਟ ਹੋ ਗਏ। ਤੇ ਹੁਣ ਤੁਸੀਂ ਇੱਕ ਚੀਜ਼ ਫਿੱਟ ਕਰਨੀ ਹੈ ਬਸ, ਇੱਕ ਗੋਟਾ, ਠੀਕ ਹੈ, ਇੱਕ ਇੱਕ ਹੀ ਲਾਉਣਾ ਬਸ, ਦੋਨੋਂ ਨਹੀਂ ਲਾਉਣੇ ਹੁਣ, ਬਾਕੀ ਸਾਰਾ ਪੱਲਾ ਆਪਾਂ ਛੱਡ ਦੇਣਾ। ਮੈਂ ਪਿੰਨ ਕਿੱਥੇ ਰੱਖਤਾ, ਹੁਣ ਤਾਂ ਲਿਆ ਸੀਗਾ। ਲਓ ਜੀ, ਤੇ ਦੂਜਾ ਪਿੰਨ ਆਪਾਂ ਨਾ ਇੱਥੇ ਲਾ ਲੈਣਾ। ਜਿੰਨਾ ਤੁਹਾਨੂੰ ਇਹ ਲੈਂਥ ਚਾਹੀਦੀ ਹੈ ਉਸ ਹਿਸਾਬ ਨਾਲ ਤੁਸੀਂ ਆਹ ਚੀਜ਼ ਸੈੱਟ ਕਰ ਲੈਣੀ ਹੈ। ਤੇ ਇੱਕ ਪਿੰਨ ਆਪਾਂ ਇੱਥੇ ਲਾ ਲੈਣੀ ਹੈ, ਠੀਕ ਹੈ। ਤੇ ਇਹ ਜਿਹੜਾ ਲੜ ਹੈ ਇਹਨੂੰ ਪੂਰਾ ਤੁਸੀਂ ਓਪਨ ਛੱਡਣਾ। ਹੁਣ ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਇਹ ਹੱਥ ਹੈ, ਜਿਸ ਹੱਥ ਨਾਲ ਤੁਸੀਂ ਕੰਮ ਕਰਦੇ ਹੋ, ਉਹ ਤੁਹਾਡਾ ਬਿਲਕੁਲ ਫ੍ਰੀ ਹੈ, ਉੱਪਰ ਤੱਕ ਦੁਪੱਟੇ ਦਾ ਡਿੱਕਾ ਕੋਈ ਨਹੀਂ ਤੁਹਾਨੂੰ, ਠੀਕ ਹੈ। ਤੇ ਤੁਹਾਡਾ ਫਰੰਟ ਸਾਰਾ ਕਵਰ ਹੈ, ਠੀਕ, ਪਰ ਬਾਡੀ ਲਾਈਨ ਥੋੜੀ ਦਿਖਦੀ ਹੈ ਇੱਥੋਂ, ਤੁਸੀਂ ਆਹ ਤੁਹਾਡੀ ਬਾਡੀ ਲਾਈਨ ਦਿਖਦੀ ਹੈ, ਇਹ ਨਹੀਂ ਹੈਗਾ ਕਿ ਤੁਸੀਂ ਪੂਰੀ ਦੁਪੱਟੇ ਵਿੱਚ ਲੁੱਕ ਗਏ ਸਾਰਾ ਹੀ, ਹੈ ਨਾ। ਤੇ ਇੱਥੋਂ ਆਹ ਜਿਹੜਾ ਦੁਪੱਟਾ ਖੁੱਲ੍ਹਾ ਹੈ, ਮੈਂ ਥੋੜ੍ਹਾ ਜਿਹਾ ਹੋਰ ਪਿੱਛੇ ਕਰਦਾ ਕੈਮਰਾ, ਆਹ ਜਿਹੜਾ ਦੁਪੱਟਾ ਖੁੱਲ੍ਹਾ ਹੈ ਇਹਨੇ ਤੁਹਾਡਾ ਜੇ ਪੇਟ ਵੀ ਵਧਿਆ ਹੋਇਆ ਤਾਂ ਵੀ ਤੁਸੀਂ ਕਵਰ ਕਰ ਲਿਆ, ਪੇਟ ਕਵਰ ਹੋ ਜਾਂਦਾ ਤੁਹਾਡਾ, ਠੀਕ ਹੈ। ਤੇ ਤੁਹਾਡੀ ਮਰਜ਼ੀ ਹੈ ਤੁਸੀਂ ਇਹਨੂੰ ਫਿਰ ਬਾਂਹ ਤੇ ਕਿੱਥੇ ਕੁ ਰੱਖਣਾ, ਕਿੰਨਾ ਕੁ ਕਵਰ ਕਰਨਾ ਹੈ, ਮਤਲਬ ਤੁਸੀਂ ਪੂਰੇ ਕਵਰਡ ਵੀ ਹੋ ਦੁਪੱਟੇ 'ਚ। ਤੇ ਜੇ ਤੁਹਾਡਾ ਦੁਪੱਟਾ ਛੋਟਾ ਵੀ ਹੈ ਤਾਂ ਆਹ ਜਿਹੜਾ ਖੁੱਲ੍ਹਾ ਲੜ ਹੈ ਇਹ ਉਸਨੂੰ ਇਹ ਸਾਈਡ ਤੁਸੀਂ ਲੜ ਥੋੜ੍ਹਾ ਛੋਟਾ ਕਰ ਲਿਓ ਤੇ ਇਹ ਲੜ ਵੱਡਾ ਕਰ ਲਿਓ, ਤੇ ਤੁਹਾਡਾ ਦੁਪੱਟਾ ਜਿਹੜਾ ਪੂਰਾ ਵੱਡਾ ਲੱਗੂਗਾ। ਇਹ ਲਓ, ਆਹ ਦੇਖੋ ਥੱਲੇ ਤੱਕ ਜਾਂਦਾ ਤੁਹਾਡਾ, ਕਿਉਂਕਿ ਖੁੱਲ੍ਹਾ ਹੈ ਨਾ ਇਹ, ਤੇ ਇਹਨੂੰ ਤੁਸੀਂ ਇੱਦਾਂ ਛੱਡ ਲਓ, ਠੀਕ ਹੈ। ਤੇ ਆਹ ਤੁਹਾਡਾ ਦੇਖੋ ਜੀ ਦੁਪੱਟਾ, ਬਾਡੀ ਲਾਈਨ ਵੀ ਪੂਰੀ ਦਿਖਦੀ ਹੈ ਤੁਹਾਡੀ, ਠੀਕ ਹੈ। ਤੇ ਤੁਸੀਂ ਥੋੜ੍ਹਾ ਜਿਹਾ ਹੈਵੀ ਦੁਪੱਟਾ ਹੈ ਵਰਕ ਵਾਲਾ, ਉਹ ਵੀ ਤੁਹਾਡਾ ਵਰਕ ਵੀ ਪੂਰਾ ਦਿਖਦਾ ਦੁਪੱਟੇ 'ਚ। ਲਓ ਦੇਖੋ, ਠੀਕ ਹੈ, ਆਹ ਲੁੱਕ ਆਹ ਲੁੱਕ ਆਊਗੀ ਤੁਹਾਡੀ। ਤੁਹਾਡਾ ਹੱਥ ਇੱਕ ਬਿਲਕੁਲ ਫ੍ਰੀ ਹੈ ਜਿਹਦੇ ਨਾਲ ਤੁਸੀਂ ਕੰਮ ਕਰਨਾ। ਜੇ ਤੁਸੀਂ ਲੈਫਟ ਹੈਂਡ ਸਾਈਡ ਤੋਂ ਕੰਮ ਕਰਦੇ ਹੋ ਤਾਂ ਤੁਸੀਂ ਦੁਪੱਟਾ ਵੀ ਨੈਚੁਰਲੀ ਲੈਫਟ ਹੈਂਡ ਸਾਈਡ ਤੋਂ ਹੀ ਲਾਓਗੇ, ਮੈਨੂੰ ਪਤਾ ਹੈ ਉਸ ਸਾਈਡ ਤੋਂ ਹੀ ਜ਼ਿਆਦਾਤਰ ਆਪਾਂ ਦੁਪੱਟਾ ਲੈਂਦੇ ਹਾਂ ਜਿਹੜੀ ਸਾਈਡ ਤੋਂ ਆਪਾਂ ਕੰਮ ਕਰਦੇ ਹੁੰਦੇ। ਤੇ ਆਹ ਲੁੱਕ ਜਿਹੜੀ ਦੁਪੱਟੇ ਦੀ, ਇਹ ਜਿੰਨੀਆਂ ਤੁਸੀਂ ਪੰਜਾਬੀ ਫਿਲਮਾਂ ਪੁਰਾਣੀਆਂ ਦੇਖੋਗੇ ਜਿਹਦੇ 'ਚ ਹੀਰੋਇਨ ਦੁਪੱਟਾ ਲੈਂਦੀ ਸੀ, ਉਹਦਾ ਦੁਪੱਟਾ ਵੀ ਇਸੇ ਤਰ੍ਹਾਂ ਹੀ ਹੁੰਦਾ। ਤੇ ਜਿਹੜੀ ਸਾਡੀਆਂ ਹੁਣ ਦੀਆਂ ਸਿੰਗਰ ਨੇ ਕੁੜੀਆਂ, ਮੈਂ ਖੈਰਾ ਨੂੰ ਦੇਖਿਆ ਖਾਸ ਕਰਕੇ, ਉਹਦੇ ਇਹ ਸਟਾਈਲ ਹੁੰਦਾ ਕਿ ਇੱਕ ਸਾਈਡ ਪੂਰਾ ਓਪਨ ਛੱਡਿਆ ਹੁੰਦਾ ਤੇ ਇੱਕ ਸਾਈਡ ਬਿਲਕੁਲ ਇੱਦਾਂ ਟੱਚ ਕੀਤੀ ਹੁੰਦੀ ਹੈ ਉੱਪਰ, ਠੀਕ ਹੈ। ਸੋ ਇਹ ਸਟਾਈਲ ਬਹੁਤ ਪਿਆਰਾ ਲੱਗਦਾ ਹੈ ਲਿੱਤਾ ਹੋਇਆ, ਤੁਸੀਂ ਕਵਰਡ ਵੀ ਲੱਗਦੇ ਹੋ ਤੇ ਸਟਾਈਲਿਸ਼ ਵੀ ਲੱਗਦੇ ਹੋ। ਤੇ ਇਹ ਦੁਪੱਟਾ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਇਹਦੇ ਵਿੱਚ ਇੱਕ ਇਹ ਵੀ ਚੀਜ਼ ਹੈ ਕਿ ਤੁਸੀਂ ਮੰਨ ਲਓ ਸਿਰ ਢੱਕਣਾ ਤਾਂ ਆਹ ਜਿਹੜਾ ਲੜ ਹੈ ਤੁਹਾਡਾ ਫ੍ਰੀ ਹੈ, ਠੀਕ ਹੈ। ਤੁਸੀਂ ਟੈਂਪਰੇਰੀ ਆਪਾਂ ਕਈ ਵਾਰੀ ਕਿਸੇ ਨੂੰ ਮੱਥਾ ਟੇਕਣਾ ਹੈ ਜਾਂ ਵੈਸੇ ਮਤਲਬ ਕਿਸੇ ਸਿਆਣੇ ਨੂੰ ਦੇਖ ਕੇ ਸਿਰ ਢੱਕਣਾ ਹੈ ਤਾਂ ਉਦੋਂ ਤੁਸੀਂ ਆਰਾਮ ਨਾਲ ਇਸ ਇਹ ਸਾਈਡ ਜਿਹੜੀ ਹੈ ਉਹ ਸਿਰ ਤੇ ਕਰ ਸਕਦੇ ਹੋ। ਇਹ ਤੁਹਾਡਾ ਜਿਹੜਾ ਲੜ ਹੈ ਉਹ ਕਾਫੀ ਵੱਡਾ ਹੁੰਦਾ ਹੈ ਨਾ, ਇਸ ਕਰਕੇ। ਸੋ ਤੁਸੀਂ ਡਿਊਟੀ ਤੇ ਹੋ ਤਾਂ ਬਿਲਕੁਲ ਤੁਹਾਨੂੰ ਮਤਲਬ ਕੋਈ ਐ ਨਹੀਂ ਹੈਗਾ ਕਿ ਕਿਸੇ ਪਾਸੇ ਵੀ ਤੁਹਾਡੀ ਜਿਹੜੀ ਬਾਡੀ ਆ ਉਹ ਜ਼ਿਆਦਾ ਦਿਖਦੀ ਹੈ ਜਾਂ ਕੁਛ ਹੈ। ਤੁਸੀਂ ਟੀਚਰ ਹੋ, ਮੇਰੇ ਵਾਂਗੂ ਪੜ੍ਹਾਉਂਦੇ ਹੋ, ਤਾਂ ਬਿਲਕੁਲ ਬੇਫਿਕਰ ਹੋ ਕੇ ਤੁਸੀਂ ਆਰਾਮ ਨਾਲ ਜਿਵੇਂ ਮਰਜ਼ੀ ਕਲਾਸ 'ਚ ਮੂਵ ਕਰਦੇ ਹੋ, ਕੁਛ ਵੀ ਹੈ, ਠੀਕ ਹੈ। ਤੇ ਜੇ ਤੁਸੀਂ ਪਾਰਟੀ ਤੇ ਵੀ ਹੋ ਤਾਂ ਈਵਨ then ਤੁਹਾਡਾ ਜਿਹੜਾ ਸਟਾਈਲ ਹੈ ਉਹ ਨਜ਼ਰ ਆਉਂਦਾ ਹੈ। ਸੋ ਸ਼ੇਅਰ ਕਰਿਓ ਵੀਡੀਓ ਨੂੰ ਤੇ ਦੱਸਿਓ ਕਿ ਸਟਾਈਲ ਕੈਸਾ ਲੱਗਿਆ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਖੂਬਸੂਰਤ ਆਈਡੀਆਜ਼ ਲੈ ਕੇ।